ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਟਰਾਲੀ ਵਿਕਾਊ ਹੈ ਜੀ ਇੱਕੀ ਬਾਈ ਸੱਤ ਦੀ, ਡਬਲ ਟੈਰੀ, ਦੋ ਹਜ਼ਾਰ ਚੌਵੀ ਮਾਡਲ, ਢਾਈ ਫੁੱਟ ਬੈੱਡ, ਪਲਾਜ਼ਮਾ ਬੈੱਡ ਲੱਗੇ ਹੋਏ ਨੇ। ਏਰੀਆ ਜਲੰਧਰ ਹੁਸ਼ਿਆਰਪੁਰ ਰੋਡ, ਸ਼ਾਮ ਚੁਰਾਸੀ, ਤਿੰਨ ਲੱਖ ਬਹੱਤਰ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਦੋ ਹਜ਼ਾਰ ਚੌਵੀ ਮਾਡਲ, ਇੱਕੀ ਬਾਈ ਸੱਤ ਦੀ ਟਰਾਲੀ ਵਿਕਾਊ ਆ। ਅਠੱਤਰ ਇੱਕ ਸੌ ਪੰਤਾਲੀ ਜ਼ੀਰੋ ਬਾਈ ਪੰਜਾਹ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇੱਕੀ ਬਾਈ ਸੱਤ ਦੀ ਟਰਾਲੀ ਜਿਹੜੀ ਖਰੀਦ ਸਕਦੇ ਹੋ। ਰਾਏਕੋਟ ਏਰੀਏ 'ਚ ਦੋ ਤਿੰਨ ਕਿੱਲੇ ਮੋਟਰ ਵਾਲਾ ਬਾਣ ਚਾਹੀਦਾ ਇਸ ਵੀਰ ਨੂੰ। ਦੋ ਤਿੰਨ ਕਿੱਲੇ ਜ਼ਮੀਨ ਦੇ ਵਿੱਚ ਮੋਟਰ ਲੱਗੀ ਹੋਵੇ ਰਾਏਕੋਟ ਏਰੀਏ ਦੇ ਵਿੱਚ, ਜੇਕਰ ਕੋਈ ਵੀਰ ਵੇਚਦਾ ਹੋਵੇ ਤੇ ਇਸ ਵੀਰ ਨਾਲ ਸੰਪਰਕ ਕਰੋ। ਛਿਹੱਤਰ ਨੌ ਸੌ ਸਤਾਹਠ ਸੈਂਤੀ ਛੇ ਸੌ ਨੱਬੇ ਇਹ ਵੀਰ ਦਾ ਨੰਬਰ ਹੈ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤਲਵੰਡੀ ਸਾਬੋ ਏਰੀਏ ਤੋਂ ਜੀ ਅਰਜੁਨ ਛੇ ਸੌ ਪੰਜ ਟਰੈਕਟਰ ਆਇਆ, ਦੋ ਹਜ਼ਾਰ ਦਸ ਮਾਡਲ ਹੈ ਜੀ। ਇੰਜਨ ਗੇਅਰ ਦਾ ਓਕੇ ਹੈ, ਇੰਜਨ ਗੇਅਰ ਦਾ ਓਕੇ, ਚੇਂਜਰ ਗੇਅਰ, ਦੋ ਲੱਖ ਪੰਜਾਹ ਹਜ਼ਾਰ ਰੁਪਏ ਰੇਟ ਰੱਖੇ ਗਏ। ਤਲਵੰਡੀ ਸਾਬੋ ਏਰੀਆ ਜੀ, ਅਰਜੁਨ ਛੇ ਸੌ ਪੰਜ ਟਰੈਕਟਰ ਵਿਕਾਊ, ਦੋ ਹਜ਼ਾਰ ਦਸ ਮਾਡਲ, ਢਾਈ ਲੱਖ ਰੁਪਏ ਰੇਟ ਰੱਖੇ ਗਏ। ਬਾਕੀ ਮੌਕੇ ਤੇ ਤੁਸੀਂ ਗੱਲ ਕਰ ਸਕਦੇ ਹੋ। ਸੱਤਰ ਜ਼ੀਰੋ ਪਚਾਨਵੇਂ ਤਿਰਾਨਵੇਂ ਪੰਜ ਸੌ ਉਣਾਸੀ ਇਹ ਮਾਲਕ ਵੀਰ ਦਾ ਨੰਬਰ ਹੈ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ। ਏਰੀਆ ਮਾਨਸਾ ਤੋਂ ਜੀ ਟਰਾਲੀ ਆਈ ਹੈ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਵਧੀਆ ਜਾਲੀ ਵਾਲੇ ਬੈੱਡ ਲੱਗੇ ਨੇ, ਕੜੇ ਵਾਲੇ ਰਿਮ ਨੇ ਜੀ। ਟਰਾਲੀ ਦਾ ਸਾਈਜ਼ ਹੈ ਗਿਆਰਾਂ ਬਾਈ ਛੇ, ਜੈਕ ਵਾਲੀ ਟਰਾਲੀ ਹੈ ਜੀ, ਜਿਸਤੀ ਦਾ ਫਰਸ਼ ਲੱਗਿਆ ਹੋਇਆ, ਕੜੇ ਵਾਲੇ ਰਿਮ, ਜਾਲੀ ਵਾਲੇ ਬੈੱਡ, ਏਰੀਆ ਮਾਨਸਾ। ਰੇਟ ਵੀਰ ਨੇ ਦੱਸਿਆ ਨਹੀਂ ਜੀ, ਰੇਟ ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ ਤੇ ਫੋਨ ਨੰਬਰ ਤੁਸੀਂ ਨੋਟ ਕਰ ਲਓ, ਅਠਾਨਵੇਂ ਸੱਤ ਸੌ ਛਿਆਹਠ ਅਠਾਈ ਅੱਠ ਸੌ ਸੱਠ ਇਹ ਨੰਬਰ ਹੈ ਜੀ। ਇਸ ਨੰਬਰ ਤੇ ਫੋਨ ਕਰਕੇ ਗਿਆਰਾਂ ਛੇ ਦੀ ਟਰਾਲੀ ਜੈਕ ਵਾਲੀ ਖਰੀਦ ਸਕਦੇ ਹੋ। ਸਪਰੇਅ ਵਾਲਾ ਢੋਲ ਵਿਕਾਊ ਹੈ ਜੀ, ਤੀਹ ਹਜ਼ਾਰ ਰੁਪਏ ਰੇਟ ਰੱਖੇ ਗਏ, ਏਰੀਆ ਜੀਰਾ। ਤੁਸੀਂ ਦੇਖ ਸਕਦੇ ਹੋ ਜੀ, ਸਪਰੇਅ ਵਾਲਾ ਢੋਲ ਪੂਰਾ ਸੈੱਟ ਵਿਕਾਊ ਹੈ ਜੀ, ਰੇਟ ਤੀਹ ਹਜ਼ਾਰ, ਏਰੀਆ ਜੀਰਾ। ਨੜਿਨਵੇਂ ਇੱਕ ਸੌ ਚੁਤਾਲੀ ਚੁਰਾਨਵੇਂ ਦੋ ਸੌ ਤਰੇਹਠ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹਨਾਂ ਵੀਰਾਂ ਨੂੰ ਬੇਨਤੀ ਹੈ ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਦਿਨ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। swift dzire ਗੱਡੀ ਵਿਕਾਊ ਹੈ, swift dzire ਗੱਡੀ ਵਿਕਾਊ ਹੈ, ਗੱਡੀ ਸੱਤਰ ਹਜ਼ਾਰ ਚੱਲੀ ਹੈ ਜੀ, ਪਹਿਲੇ ਨਾਂ ਹੈ, ਨੋਨ ਐਕਸੀਡੈਂਟ, ਰੇਟ ਹੈ ਜੀ ਡੇਢ ਲੱਖ ਰੁਪਏ, ਏਰੀਆ ਨਾਨਕਪੁਰ ਪੰਚਕੂਲਾ ਹਰਿਆਣਾ। ਕਾਗਜ਼ ਵਗੈਰਾ ਪੂਰੇ ਨੇ, ਕੋਈ ਐਕਸੀਡੈਂਟ ਨਹੀਂ, ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ, ਤੁਸੀਂ ਦੇਖ ਸਕਦੇ ਹੋ, ਹਰਿਆਣਾ ਨੰਬਰ ਹੈ। ਬਿਆਸੀ ਇੱਕ ਸੌ ਪਚਾਨਵੇਂ ਛਪੰਜਾ ਦੋ ਸੌ ਉਣਾਹਠ ਇਸ ਨੰਬਰ ਤੇ ਫੋਨ ਕਰਕੇ swift dzire ਗੱਡੀ ਸੱਤਰ ਹਜ਼ਾਰ ਚੱਲੀ ਹੋਈ ਡੇਢ ਲੱਖ ਰੁਪਏ ਦੇ ਵਿੱਚ ਤੁਸੀਂ ਡੀਲ ਕਰ ਸਕਦੇ ਹੋ ਜੀ, ਪਹਿਲੇ ਨਾਂ ਹੈ ਗੱਡੀ।
ਘਰ ਤੇ ਦੁਕਾਨ ਵਿਕਾਊ ਹੈ ਜੀ, ਚੰਡੀਗੜ੍ਹ ਰੋਡ, ਸ਼ਹਿਰ ਸਮਰਾਲਾ, opposite Mahindra car showroom, front ਇੱਕੀ ਫੁੱਟ, ਲੈਂਥ ਪਚਾਨਵੇਂ ਫੁੱਟ, ਦੋ ਰੂਮ ਨੇ ਜੀ, ਗਰਾਊਂਡ ਫਲੋਰ ਤੇ ਇੱਕ ਕਮਰਾ ਉੱਪਰ। ਰੇਟ ਹੈ ਜੀ ਪੰਜਾਹ ਲੱਖ ਰੁਪਈਆ, ਪੰਜਾਹ ਲੱਖ ਰੁਪਏ ਰੇਟ ਹੈ ਜੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ ਤੇ ਨੰਬਰ ਦਿੱਤਾ ਹੋਇਆ ਵੀਰ ਦਾ, ਇਹ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਤੇ ਸਾਰੀ ਜਾਣਕਾਰੀ ਲੈ ਕੇ ਤੁਸੀਂ ਖਰੀਦ ਸਕਦੇ ਹੋ। ਪੰਜਾਹ ਲੱਖ ਰੁਪਏ ਰੇਟ ਰੱਖੇ ਗਏ ਜੀ, ਨੰਬਰ ਨੋਟ ਕਰ ਲਓ, ਚੁਰਾਨਵੇਂ ਇੱਕ ਸੌ ਤਿਹੱਤਰ ਇਕੱਤੀ ਚਾਰ ਸੌ ਸੱਤ, ਚੁਰਾਨਵੇਂ ਇੱਕ ਸੌ ਤਿਹੱਤਰ ਇਕੱਤੀ ਚਾਰ ਸੌ ਸੱਤ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਘਰ ਤੇ ਦੁਕਾਨ ਹੈ ਜਿਹੜੀ ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਸੱਤ ਫੁੱਟਾ ਜਗਤਜੀਤ ਦਾ ਸੁਪਰ ਸੀਡਰ ਵਿਕਾਊ ਹੈ ਜੀ, ਦੋ ਹਜ਼ਾਰ ਇੱਕੀ ਮਾਡਲ, ਏਰੀਆ ਮਲੇਰਕੋਟਲਾ। ਜਗਤਜੀਤ ਦਾ ਸੁਪਰ ਸੀਡਰ ਵਿਕਾਊ ਹੈ ਜੀ, ਸੱਤ ਫੁੱਟਾ, ਦੋ ਹਜ਼ਾਰ ਇੱਕੀ ਮਾਡਲ, ਏਰੀਆ ਮਲੇਰਕੋਟਲਾ, ਇੱਕ ਲੱਖ ਰੁਪਏ ਰੇਟ ਰੱਖੇ ਗਏ ਹੈ ਜੀ। ਚੁਰਾਸੀ ਦੋ ਸੌ ਅਠੱਤਰ ਸਤਾਸੀ ਅੱਠ ਸੌ ਉਣਾਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜਰੂਰ ਲਿਖ ਦਿਓ ਜੀ। ਟਰਾਲਾ ਵਿਕਾਊ ਹੈ ਜੀ, ਬਾਰਾਂ ਬਾਈ ਛੇ ਪੁਆਇੰਟ ਪੰਜ ਦਾ ਇਹ ਟਰਾਲਾ ਗਾ ਤੇ ਡੇਢ ਲੱਖ ਰੁਪਏ ਰੇਟ ਰੱਖੇ ਗਏ ਜੀ। ਏਰੀਆ ਪਿੰਡ ਮਹਿਮੂਦਪੁਰ, ਅੱਡਾ ਅਮਰਕੋਟ, ਤਰਨਤਾਰਨ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਫੁੱਲ ਹੈਵੀ ਬਣਿਆ ਹੋਇਆ ਜੀ। ਬਾਰਾਂ ਬਾਈ ਛੇ ਪੁਆਇੰਟ ਪੰਜ ਦਾ ਟਰਾਲਾ ਇਹ ਤੇ ਜੈਕ ਵਾਲਾ ਟਰਾਲਾ ਜੀ, ਡੇਢ ਲੱਖ ਰੁਪਏ ਰੇਟ ਰੱਖੇ ਗਏ। ਏਰੀਆ ਅੱਡਾ ਅਮਰਕੋਟ, ਤਰਨਤਾਰਨ, ਪਿੰਡ ਮਹਿਮੂਦਪੁਰ। ਨੜਿਨਵੇਂ ਇੱਕ ਸੌ ਚਾਲੀ ਅਠਾਨਵੇਂ ਪੂਰਾ ਤਿੰਨ ਸੌ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡੇਢ ਲੱਖ ਰੁਪਏ ਦੇ ਵਿੱਚ ਟਰਾਲੇ ਦੀ ਡੀਲ ਹੈ ਜਿਹੜੀ ਕਰ ਸਕਦੇ ਹੋ। ਅਰਜੰਟ ਸਾਰੇ ਸੰਦ ਸੇਲ ਕਰਤੇ ਖੇਤੀਬਾੜੀ ਦੇ ਇਸ ਵੀਰ ਨੇ। ਏਰੀਆ ਪਿੰਡ ਹਮੀਦੀ ਬਰਨਾਲਾ, ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਹੈ ਜੀ। ਤੁਹਾਨੂੰ ਸਾਰੇ ਸੰਦ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਣਗੇ, ਵੀਡੀਓ ਨੂੰ ਪੂਰੀ ਦੇਖਿਓ ਜੀ। ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਹੈ ਜੀ, ਹੜੰਬਾ, ਟਰਾਲਾ, ਹਲ, ਕਰਾਹਾ। ਇਹਨਾਂ ਦਾ ਰੇਟ ਹੈ ਜਿਹੜਾ ਤੁਸੀਂ ਸਾਰਿਆਂ ਦਾ ਫੋਨ ਤੇ ਹੀ ਤੈਅ ਕਰ ਸਕਦੇ ਹੋ ਤੇ ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ ਜੀ, ਅਠਾਨਵੇਂ ਸੱਤ ਸੌ ਇੱਕੀ ਸੰਤਾਲੀ ਅੱਠ ਸੌ ਬਿਆਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੇ ਸਾਰੇ ਸੰਦਾਂ ਨੂੰ ਖਰੀਦ ਸਕਦੇ ਹੋ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤਾਂ ਕਿ ਜਲਦੀ ਤੋਂ ਜਲਦੀ ਸੇਲ ਹੋ ਸਕਣ। ਜੇਕਰ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ ਘਰ ਬੈਠੇ ਜ਼ਮੀਨ, ਪਲਾਟ, ਕੋਠੀਆਂ, ਘਰਾਂ, ਖੇਤੀਬਾੜੀ ਵਾਲੇ ਸੰਦਾਂ ਦੀ, ਤਾਂ WhatsApp number note ਕਰ ਲਓ।